ਭਾਈ ਅੰਮ੍ਰਿਤਪਾਲ ਸਿੰਘ ਦਾ ਅਸਰ ਸੋਸ਼ਲ ਮੀਡੀਆ ਤੇ ਦਿਸਣਾ ਸ਼ੁਰੂ ਹੋ ਗਿਆ। ਇਹ ਗੱਲ ਤਾਂ ਤੁਸੀਂ ਮੰਨ ਕੇ ਚੱਲੋ
ਜੀ।
ਕਿ ਦੇਸ਼ ਦੀਆਂ ਜਿੰਨੀਆਂ ਏਜੰਸੀਆਂ, ਤੁਸੀਂ ਅੰਮ੍ਰਿਤਪਾਲ ਦਾ ਨਾਮ ਹੀ ਲੈਂਦੇ ਹੋ। ਹੁਣ ਤਾਂ ਤੁਸੀਂ ਦੇਖਿਆ ਚੈਨਲ ਵਾਲੇ ਅੰਮ੍ਰਿਤ ਪਲੱਸ ਪਾਲ ਲਿਖ ਕੇ ਪਾਉਂਦੇ ਆ ਕਿ ਜੇ ਅੰਮ੍ਰਿਤਪਾਲ ਵੀ ਪਾਤਾ ਤਾਂ ਪੇਜ ਨਾ ਉੱਡ ਜੇ।
ਜੀ। ਚੈਨਲ ਹੀ ਨਾ ਜੀ।
ਜਿਹਨੇ ਜਿਹਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕੀਤੀ ਜਾਂ ਡਿਬਰੂਗੜ੍ਹ ਦੇ ਵਿੱਚ ਬੈਠੇ ਨੌਜਵਾਨਾਂ ਦੀ ਗੱਲ ਕੀਤੀ ਜਾਂ ਐਨਐਸਏ ਬਾਰੇ ਗੱਲ ਕੀਤੀ, ਤਾਂ ਬਹੁਤ ਗਿਣਤੀ ਦੇ ਵਿੱਚ ਪੰਜਾਬੀ ਮੀਡੀਆ ਦੇ ਬਹੁਤ ਸਾਰੇ ਚੈਨਲ ਹੈ ਜਿਹੜੇ ਉਹ ਫੇਸਬੁੱਕ, YouTube ਦੇ ਉੱਤੋਂ ਡਿਲੀਟ ਕਰ ਦਿੱਤੇ ਗਏ। ਕੀ ਇਹ ਪੇਜ ਦੁਬਾਰਾ ਬੰਦ ਹੋਣਗੇ ਜਾਂ ਨਹੀਂ ਹੋਣਗੇ? ਜੇ ਹੁੰਦੇ ਆ ਤਾਂ ਫਿਰ ਡੈਮੋਕ੍ਰੇਸੀ ਦੇ ਉੱਤੇ ਵੱਡਾ ਕਾਂਟਾ ਮਾਰ ਦੇਣਾ ਚਾਹੀਦਾ। ਇਹ ਹਾਲਾਤ ਤੋਂ ਡਰਦੇ ਹੋਏ ਵੱਡੀ ਗਿਣਤੀ 'ਚ ਮੀਡੀਆ ਅਜੇ ਭਾਈ ਅੰਮ੍ਰਿਤਪਾਲ ਬਾਰੇ ਖੁੱਲ੍ਹ ਕੇ ਗੱਲ ਨਹੀਂ ਕਰ ਰਿਹਾ। ਤੇ ਭਾਈ ਅੰਮ੍ਰਿਤਪਾਲ ਸਿੰਘ ਜੋ ਕਿ ਜੇਲ੍ਹ 'ਚ ਬੈਠਾ, ਉਹਦਾ ਪਰਿਵਾਰ ਜਾਂ ਉਹਦੇ ਹੱਕ 'ਚ ਆਉਣ ਵਾਲੇ ਲੋਕ ਇੰਨਾ ਖੁੱਲ੍ਹ ਕੇ ਗੱਲ ਕਰ ਸਕਣਗੇ? ਮੇਰੇ ਖਿਆਲ ਬਾਬਾ ਸਾਹਿਬ ਉੱਤੇ ਬੈਠ ਕੇ ਰੋਂਦੇ ਹੋਣਗੇ ਵੀ ਮੈਂ ਇਹਨਾਂ ਵਾਸਤੇ ਲਿਖ ਕੇ ਗਿਆ ਸੀ ਤੇ ਇਹਨਾਂ ਨੇ ਕੀ ਦਾ ਕੀ ਬਣਾਤਾ। ਅਕਾਲੀ ਦਲ ਨੂੰ ਇਹ ਲੱਗ ਰਿਹਾ ਕਿ ਅੰਮ੍ਰਿਤਪਾਲ ਸਾਡਾ ਵੋਟ ਖਿੱਚ ਕੇ ਲੈ ਜਾਊਗਾ।
ਜੀ।
ਇਹ ਵੀ ਇੱਕ ਪੋਸਿਬਿਲਿਟੀ ਦੇ ਵਿੱਚ ਅਕਾਲੀ ਦਲ ਚੱਲ ਰਿਹਾ ਕਿ ਭਾਈ ਇਹ ਤਾਂ ਸਾਡਾ ਵੋਟ ਸੀਗਾ।
ਬਿਲਕੁਲ। ਮੱਕੜ ਸਾਹਿਬ, ਇਲੈਕਸ਼ਨਾਂ ਦਾ ਟਾਈਮ ਚੱਲ ਰਿਹਾ, ਸਿਆਸੀ ਪਾਰਟੀਆਂ ਆਪਦੇ ਉਮੀਦਵਾਰ ਉਤਾਰ ਰਹੀਆਂ ਨੇ ਮੈਦਾਨ ਦੇ ਵਿੱਚ। ਉੱਥੇ ਹੀ ਖਡੂਰ ਸਾਹਿਬ ਸੀਟ ਦੀ ਗੱਲ ਕਰਨਾ ਚਾਹੂੰਗਾ ਤੁਹਾਡੇ ਨਾਲ, ਅੰਮ੍ਰਿਤਪਾਲ ਨੂੰ ਪੰਥਕ ਵੋਟ ਕਿੰਨਾ ਤੇ ਕਿੰਨੀ ਮਾਤਰਾ ਦੇ ਵਿੱਚ ਪਏਗਾ?
ਦੇਖੋ, ਇੱਕ ਗੱਲ ਤਾਂ ਬਹੁਤ ਸਾਫ਼ ਹੈ ਕਿ ਜਿਵੇਂ ਜਿਵੇਂ ਦਿਨ ਅੱਗੇ ਲੰਘ ਰਹੇ ਹੈ, ਖਡੂਰ ਸਾਹਿਬ ਬਹੁਤ ਇੰਟਰਸਟਿੰਗ ਬਣਦਾ ਜਾ ਰਿਹਾ ਹੈ। ਵਿਰਸਾ ਸਿੰਘ ਵਲਟੋਹਾ ਦੇ ਆਉਂਦਿਆਂ ਹੀ ਅੰਮ੍ਰਿਤਪਾਲ ਹੋਣਾਂ ਦੇ ਉੱਤੇ ਅਟੈਕ ਕਰਨਾ, ਮੈਨੂੰ ਲੱਗਦਾ ਹੈ ਕਿ ਅਕਾਲੀ ਦਲ ਪਹਿਲੇ ਹਾਫ 'ਚ ਹੀ ਸੈਲਫ ਗੋਲ ਕਰ ਗਿਆ।
ਜੀ।
ਜ਼ਰੂਰਤ ਨਹੀਂ ਸੀ। ਤੁਸੀਂ ਜੇ ਚੋਣ ਲੜਨੀ ਵੀ ਸੀ, ਪਹਿਲਾਂ ਤਾਂ ਲੋਕ ਇਹ ਐਕਸਪੈਕਟ ਕਰ ਰਹੇ ਸੀ ਕਿ ਸ਼ਾਇਦ ਅਕਾਲੀ ਦਲ ਇਹ ਕਹਿ ਦੂਗਾ ਕਿ ਅਸੀਂ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਆਪਣੀ ਸੀਟ ਛੱਡਦੇ ਹਾਂ। ਪਰ ਮੈਂ ਇਹ ਵੀ ਮੰਨਦਾ ਕਿ ਸੌ ਸਾਲ ਪੁਰਾਣੀ ਪਾਰਟੀ ਹੈ, ਪਾਰਟੀ ਨੇ ਮਹਿਸੂਸ ਕੀਤਾ ਕਿ ਠੀਕ ਹੈ, ਔਖੇ ਵੇਲੇ ਆਉਂਦੇ ਰਹਿੰਦੇ ਆ। ਜਿਵੇਂ ਮੇਰੇ ਇੱਕ ਨਾ ਗੱਲ ਯਾਦ ਆ ਗਈ, ਭਗਤ ਪੂਰਨ ਸਿੰਘ ਹੋਣਾਂ ਨੂੰ ਕੋਈ ਬੰਦਾ ਲੱਖ ਰੁਪਇਆ ਦੇਣ ਆ ਗਿਆ ਚੰਦਾ, ਵਪਾਰੀ ਸੀਗਾ, ਤੇ ਉਹਨੇ ਅੱਗੋਂ ਕਿਹਾ ਕਿ ਭਗਤ ਜੀ ਆਹ ਲਓ ਲੱਖ ਰੁਪਇਆ ਤੇ ਪੰਜ ਲੱਖ ਦੀ ਨਾ ਪਰਚੀ ਕੱਟ ਦਿਓ।
ਜੀ।
ਭਗਤ ਜੀ ਅੱਗੋਂ ਕਹਿੰਦੇ ਤੂੰ ਟੈਕਸ ਬਚਾਉਣਾ ਹੈ ਕਿ ਦਾਨ ਕਰਨਾ ਹੈ?
ਹੂੰ ਦਾਨ ਕਰਨਾ ਹੈ।
ਉਹ ਕਹਿੰਦਾ ਨਹੀਂ ਨਹੀਂ, ਮੈਨੂੰ ਪਤਾ ਹੈ ਵੀ ਪਿੰਗਲਵਾੜੇ ਤੇ ਨਾ ਮਾੜਾ ਸਮਾਂ ਚੱਲ ਰਿਹਾ ਹੈ। ਭਗਤ ਜੀ ਅੱਗੋਂ ਕਹਿੰਦੇ ਮਾੜਾ ਨਹੀਂ, ਔਖਾ।
ਔਖਾ।
ਉਹ ਗੱਲ ਅਕਾਲੀ ਦਲ ਦੇ ਉੱਤੇ ਮੈਂ ਕਈ ਵਾਰੀ ਇਹ ਗੱਲ ਕਹਿਣਾ ਹੁੰਦਾ ਕਿ ਤੁਸੀਂ ਇਹ ਵੀ ਨਾ ਸੋਚੋ ਕਿ ਅਕਾਲੀ ਦਲ ਮੁੱਕ ਗਿਆ, ਰਿਵਾਈਵਲ ਹੁੰਦੇ ਆ, ਵੀਹ ਸਾਲ ਪੱਚੀ ਸਾਲ ਹੋ ਸਕਦਾ ਲੱਗ ਜਾਣ।
ਜੀ।
ਸਤੱਤਰ ਤੋਂ ਬਾਅਦ ਸਤਾਨਵੇਂ ਚ ਹੀ ਪ੍ਰਕਾਸ਼ ਸਿੰਘ ਬਾਦਲ ਆਏ ਤਾਂ ਬਾਦਲ ਪਰਿਵਾਰ ਨੇ ਵੀ ਵੀਹ ਸਾਲ ਦੇਖਿਆ, ਪਰ ਪਚਾਸੀ ਚ ਬਰਨਾਲਾ ਸਰਕਾਰ ਬਣੀ। ਅਕਾਲੀ ਦਲ ਨੇ ਅਪਸ ਐਂਡ ਡਾਊਨਸ ਬਹੁਤ ਦੇਖੇ ਆ।
ਜੀ।
ਮੈਨੂੰ ਇਹ ਲੱਗਦਾ ਹੈ ਕਿ ਖਡੂਰ ਸਾਹਿਬ ਤੇ ਬਠਿੰਡਾ ਦੋ ਇਹੋ ਜਿਹੀਆਂ ਸੀਟਾਂ ਹੈ ਜਿਹਦੇ ਤੇ ਸਭ ਤੋਂ ਵੱਧ ਨਜ਼ਰ ਰਹਿਣ ਵਾਲੀ ਹੈ। ਤੀਜੀ ਲੁਧਿਆਣਾ ਇਹੋ ਜਿਹੀ ਸੀਟ ਹੈ ਜਿੱਥੇ ਰਵਨੀਤ ਬਿੱਟੂ ਤੇ ਰਾਜਾ ਵੜਿੰਗ ਹੈ।
ਲੁਧਿਆਣਾ ਜੀ।
ਭਾਈ ਅੰਮ੍ਰਿਤਪਾਲ ਸਿੰਘ ਦਾ ਅਸਰ ਸੋਸ਼ਲ ਮੀਡੀਆ ਤੇ ਦਿਸਣਾ ਸ਼ੁਰੂ ਹੋ ਗਿਆ, ਇਹ ਗੱਲ ਤਾਂ ਤੁਸੀਂ ਮੰਨ ਕੇ ਚੱਲੋ।
ਜੀ।
ਸੋਸ਼ਲ ਮੀਡੀਆ ਹਰ ਵੇਲੇ ਵੋਟ 'ਚ ਕਨਵਰਟ ਹੋਵੇ ਇਹ ਕੋਈ ਗਰੰਟੀ ਨਹੀਂ। ਅਸੀਂ ਦੋ ਹਜ਼ਾਰ ਸਤਾਰਾਂ 'ਚ ਆਮ ਆਦਮੀ ਪਾਰਟੀ ਦੇ ਨਾਲ ਇਹ ਹੁੰਦਾ ਦੇਖਿਆ।
ਬਿਲਕੁਲ।
ਸੋਸ਼ਲ ਮੀਡੀਆ ਤੇ ਤਾਂ ਸੌ ਸੀਟਾਂ ਹੀ ਆ ਗਈਆਂ ਸੀ, ਪਰ ਆਮ ਆਦਮੀ ਪਾਰਟੀ ਸਤਾਰਾਂ, ਅਠਾਰਾਂ, ਵੀਹ ਤੱਕ ਹੀ ਉਦੋਂ ਸਿਮਟ ਕੇ ਰਹਿ ਗਈ ਸੀਗੀ। ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦੀ ਕੈਂਪੇਨ ਦੇ ਵਿੱਚ ਇੱਕ ਸਭ ਤੋਂ ਵੱਡੀ ਪ੍ਰੋਬਲਮ ਇਹ ਵੀ ਹੈ ਕਿ ਦੇਸ਼ ਦੀਆਂ ਜਿੰਨੀਆਂ ਏਜੰਸੀਆਂ, ਤੁਸੀਂ ਅੰਮ੍ਰਿਤਪਾਲ ਦਾ ਨਾਮ ਹੀ ਲੈਂਦੇ ਹੋ। ਹੁਣ ਤਾਂ ਤੁਸੀਂ ਦੇਖਿਆ ਚੈਨਲ ਵਾਲੇ ਅੰਮ੍ਰਿਤ ਪਲੱਸ ਪਾਲ ਲਿਖ ਕੇ ਪਾਉਂਦੇ ਆ ਕਿ ਜੇ ਅੰਮ੍ਰਿਤਪਾਲ ਵੀ ਪਾਤਾ ਤਾਂ ਪੇਜ ਨਾ ਉੱਡ ਜੇ।
ਜੀ। ਚੈਨਲ ਹੀ ਨਾ ਜੀ।
ਔਰ ਪਿਛਲੇ ਦਿਨਾਂ 'ਚ, ਪਿਛਲੇ ਦੌਰ 'ਚ ਹੋਇਆ ਕਿ ਜਿਹਨੇ ਜਿਹਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕੀਤੀ ਜਾਂ ਡਿਬਰੂਗੜ੍ਹ ਦੇ ਵਿੱਚ ਬੈਠੇ ਨੌਜਵਾਨਾਂ ਦੀ ਗੱਲ ਕੀਤੀ ਜਾਂ ਐਨ ਐਸ ਏ ਬਾਰੇ ਗੱਲ ਕੀਤੀ, ਤਾਂ ਬਹੁਤ ਗਿਣਤੀ ਦੇ ਵਿੱਚ ਪੰਜਾਬੀ ਮੀਡੀਆ ਦੇ ਬਹੁਤ ਸਾਰੇ ਚੈਨਲ ਹੈ ਜਿਹੜੇ ਉਹ ਫੇਸਬੁੱਕ, YouTube ਦੇ ਉੱਤੋਂ ਡਿਲੀਟ ਕਰ ਦਿੱਤੇ ਗਏ।
ਜੀ।
ਇਹ ਹਾਲਾਤ ਤੋਂ ਡਰਦੇ ਹੋਏ ਵੱਡੀ ਗਿਣਤੀ 'ਚ ਮੀਡੀਆ ਅਜੇ ਭਾਈ ਅੰਮ੍ਰਿਤਪਾਲ ਬਾਰੇ ਖੁੱਲ੍ਹ ਕੇ ਗੱਲ ਨਹੀਂ ਕਰ ਰਿਹਾ ਕਿ ਅਸੀਂ ਜੇ ਗੱਲ ਕਰਾਂਗੇ ਤੇ ਸ਼ਾਇਦ ਸਾਨੂੰ ਇਹ ਖਮਿਆਜ਼ਾ ਨਾ ਭੁਗਤਣਾ ਪਵੇ ਕਿ ਸਾਡਾ ਚੈਨਲ ਹੀ ਉਡਾ ਦਿੱਤਾ ਜਾਵੇ।
ਜੀ। ਜੀ।
ਹੁਣ ਸਵਾਲ ਇੱਥੇ ਆਂਦਾ ਕਿ ਕੀ ਇਹ ਆਜ਼ਾਦੀ ਹੈ ਕਿ ਜੇ ਕੋਈ ਬੰਦਾ ਚੋਣ ਲੜ ਰਿਹਾ ਹੈ ਤੇ ਜੇ ਬਾਕੀਆਂ ਨੂੰ ਇਹ ਆਜ਼ਾਦੀ ਹੈ ਕਿ ਉਹ ਆਪਦਾ ਪ੍ਰਚਾਰ ਕਰ ਸਕਣ ਤੇ ਉਹ ਸੋਸ਼ਲ ਮੀਡੀਆ ਤੇ ਉਹਨਾਂ ਖੁੱਲ੍ਹ ਕੇ ਬੋਲ ਰਹੇ ਹੈ, ਜਿਵੇਂ ਦਿਨ ਰਾਤ ਜੋ ਚੱਲ ਰਿਹਾ ਹੈ, ਤੇ ਭਾਈ ਅੰਮ੍ਰਿਤਪਾਲ ਸਿੰਘ ਜੋ ਕਿ ਜੇਲ੍ਹ 'ਚ ਬੈਠਾ, ਉਹਦਾ ਪਰਿਵਾਰ ਜਾਂ ਉਹਦੇ ਹੱਕ 'ਚ ਆਉਣ ਵਾਲੇ ਲੋਕ ਇੰਨਾ ਖੁੱਲ੍ਹ ਕੇ ਗੱਲ ਕਰ ਸਕਣਗੇ?
ਜੀ।
ਕੀ ਇਹ ਪੇਜ ਦੁਬਾਰਾ ਬੰਦ ਹੋਣਗੇ ਜਾਂ ਨਹੀਂ ਹੋਣਗੇ? ਜੇ ਹੁੰਦੇ ਆ ਤਾਂ ਫਿਰ ਡੈਮੋਕ੍ਰੇਸੀ ਦੇ ਉੱਤੇ ਵੱਡਾ ਕਾਂਟਾ ਮਾਰ ਦੇਣਾ ਚਾਹੀਦਾ। ਫਿਰ ਲੋਕਤੰਤਰ ਨਾਂ ਦੀ ਕੋਈ ਚੀਜ਼ ਨਹੀਂ ਹੈ। ਫਿਰ ਸੰਵਿਧਾਨ ਜਿਹੜਾ ਉਹ ਸਿਰਫ ਮੇਰੇ ਖਿਆਲ ਬਾਬਾ ਸਾਹਿਬ ਉੱਤੇ ਬੈਠ ਕੇ ਰੋਂਦੇ ਹੋਣਗੇ ਵੀ ਮੈਂ ਇਹਨਾਂ ਵਾਸਤੇ ਲਿਖ ਕੇ ਗਿਆ ਸੀ ਤੇ ਇਹਨਾਂ ਨੇ ਕੀ ਦਾ ਕੀ ਬਣਾਤਾ। ਦੇਸ਼ ਦੇ ਵਿੱਚ ਜਿੱਤ ਹਾਰ ਜਿਹੜੀ ਹੈ, ਦੇਖੋ ਦੋ ਵੱਡੀਆਂ ਧਿਰਾਂ ਐਨਡੀਏ, ਯੂਪੀਏ, ਉਹ ਕਦੇ ਉਹ ਕਦੇ ਉਹ ਸੀ, ਪਰ ਦਸ ਸਾਲ ਤੋਂ ਐਨਡੀਏ ਹੈ ਤਾਂ ਇਸ ਵਾਰੀ ਲੋਕ ਬਹੁਤ ਗਿਣਤੀ 'ਚ ਉਮੀਦ, ਸੋਸ਼ਲ ਮੀਡੀਆ ਤੇ ਚਰਚਾਵਾਂ ਦਾ ਦੌਰ ਚੱਲ ਰਿਹਾ, ਪਰ ਕੋਈ ਹਾਲਾਤ ਸੁਖਾਵੇਂ ਹੁਣ ਤੱਕ ਨਜ਼ਰ ਨਹੀਂ ਆਏ।
ਬਿਲਕੁਲ।
ਐਨਡੀਏ ਵਾਸਤੇ ਵੀ ਪ੍ਰੋਬਲਮਸ ਅਜੇ ਤੱਕ ਹੈਗੀਆਂ ਨੇ।
ਬਿਲਕੁਲ।
ਉਹ ਮਾਹੌਲ ਨਹੀਂ ਹੈ ਵੀ ਸਿੱਧੀ ਸਿੱਧੀ ਸਰਕਾਰ, ਹਾਂ ਹੋ ਸਕਦਾ ਹੈ ਕਿ ਲੇਟਰ ਹਾਫ 'ਚ ਜਾ ਕੇ ਚੋਣਾਂ ਦੇ ਬਣ ਜੇ। ਲਾਲਜੀਤ ਭੁੱਲਰ ਹੋਣਾਂ ਦਾ ਸ਼ੁਰੂਆਤੀ ਦੌਰ ਦੇ ਵਿੱਚ ਇੱਕ ਖਾਸ ਭਾਈਚਾਰੇ ਬਾਰੇ, ਸੁਨਿਆਰੇ ਭਾਈਚਾਰੇ ਬਾਰੇ ਬੋਲਣਾ, ਭਾਵੇਂ ਉਹ ਮਾਫੀ ਮੰਗੇ, ਇਸ ਗੱਲ ਦਾ ਬਹੁਤ ਡੂੰਘਾ ਅਸਰ ਪਊਗਾ।
ਜੀ।
ਇਹ ਗੱਲ ਬਹੁਤ ਧਿਆਨ ਨਾਲ ਸੋਚਣ ਤੇ ਸਮਝਣ ਵਾਲੀ ਹੈ। ਜਿਹੜੀ ਜੱਟਿਜ਼ਮ ਦੀ ਝੂਠੀ ਸ਼ੋਹਰਤ ਦੇ ਨਾਲ ਕੋਈ ਬਿਆਨ ਦੇ ਦੇਣਾ, ਤੇ ਇਹ ਉਸ ਪਾਰਟੀ ਵੱਲੋਂ ਜਿਹੜੀ ਪਾਰਟੀ ਬਦਲਾਅ ਦੀ ਗੱਲ ਕਰਦੀ ਹੈ, ਜਿਹੜੀ ਪਾਰਟੀ ਕਹਿ ਰਹੀ ਹੈ ਕਿ ਅਸੀਂ ਵੋਟਾਂ ਡਿਵੈਲਪਮੈਂਟ ਦੇ ਨਾਂ ਦੇ ਉੱਤੇ, ਅਸੀਂ ਵੋਟਾਂ ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਤੇ, ਸਿਹਤ ਸਹੂਲਤਾਂ ਦੇ ਨਾਂ ਦੇ ਉੱਤੇ ਲੈ ਰਹੇ ਹਾਂ, ਅਸੀਂ ਆਮ ਪਰਿਵਾਰਾਂ ਦੇ ਆ। ਫਿਰ ਆਮ ਪਰਿਵਾਰਾਂ ਦੇ ਵਿੱਚ ਦਲਿਤ ਪਰਿਵਾਰਾਂ ਦੇ ਬੱਚੇ ਵੀ ਆ। ਇੱਥੇ ਉਗੋਕੇ ਵੀ ਐਮਐਲਏ ਬਣਿਆ, ਇੱਥੇ ਮਾਣੂਕੇ ਵੀ ਦਲਿਤ ਪਰਿਵਾਰ ਦੀ ਐਮਐਲਏ ਬਣੀ ਹੈ, ਤੇ ਜੇ ਉਹਦੇ ਵਿੱਚ ਆ ਕੇ ਉਸੇ ਪਾਰਟੀ ਦਾ ਮਿਨਿਸਟਰ ਔਰ ਟੌਪ ਪੰਜ ਦਾ ਮਿਨਿਸਟਰ, ਜਿਹੜਾ ਕਿ ਖਡੂਰ ਸਾਹਿਬ ਵਰਗਾ ਹਲਕਾ, ਜਿਹੜਾ ਕਿ ਸਿੱਖੀ ਸਿੱਖ ਹਲਕਾ ਮੰਨਿਆ ਜਾਂਦਾ, ਜਿਹੜਾ ਪੰਥਕ ਹਲਕਾ ਮੰਨਿਆ ਜਾਂਦਾ, ਤੇ ਪੰਥਕ ਹਲਕਾ ਤਾਂ ਉਹ ਹੋਊਗਾ ਕਿ ਜਿੱਥੇ ਜਾਤ ਤੇ ਪਾਤ ਦਾ ਜ਼ਿਕਰ ਹੀ ਨਾ ਹੋਵੇ, ਜਿੱਥੇ ਉਸ ਅਕਾਲ ਦੀ ਗੱਲ ਹੋਵੇ ਤੇ ਉਹ ਗੁਰੂ ਸਾਹਿਬ ਦੇ ਆਸ਼ੇ ਵਾਲੇ ਲੋਕ, ਮਾਝੇ ਦੇ ਜਿਹੜੇ ਲੋਕ ਹੈ, ਉਹ ਗੁਰੂ ਘਰ 'ਚ ਇੰਨਾ ਵਿਸ਼ਵਾਸ ਰੱਖਣ ਵਾਲੇ ਆ, ਉੱਥੇ ਬਿਆਨ ਵੱਡਾ ਅਸਰ ਪਾਊਗਾ।
ਜੀ। ਜੀ।
ਭਾਵੇਂ ਮਾਫੀ ਮੰਗ ਲਈ, ਭਾਵੇਂ ਲੱਖ ਵਾਰੀ ਉਹ ਹੁਣ ਸੌਰੀ ਫੀਲ ਕਰਦੇ ਨੇ, ਮਾਫੀ ਮੰਗ ਲੈਣ, ਇਹੋ ਜਿਹੇ ਬਿਆਨ ਜਿਹੜੇ ਆ ਮੈਨੂੰ ਲੱਗਦਾ ਇਹ ਨੁਕਸਾਨ ਦੇ ਬਿਆਨ ਨੇ। ਦੂਜੀ ਗੱਲ ਇਹ ਹੈ ਕਿ ਜਿੱਥੋਂ ਮੈਂ ਸ਼ੁਰੂ ਕੀਤਾ ਸੀ ਕਿ ਵਿਰਸਾ ਸਿੰਘ ਵਲਟੋਹਾ ਹੋਣਾ ਦਾ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਅਟੈਕ, ਇਹ ਸਮਝ ਤੋਂ ਬਾਹਰ ਹੈ। ਇਹ ਇਹ ਕਿਸ ਪੋਲਿਟਿਕਸ 'ਚ ਅਕਾਲੀ ਦਲ ਜਾਣਾ ਚਾਹ ਰਿਹਾ? ਕੀ ਉਹ ਪੰਥਕ ਵੋਟ ਜਿਹੜਾ ਅਕਾਲੀ ਦਲ ਨੂੰ ਇਹ ਲੱਗ ਰਿਹਾ ਕਿ ਅੰਮ੍ਰਿਤਪਾਲ ਸਾਡਾ ਵੋਟ ਖਿੱਚ ਕੇ ਲੈ ਜਾਊਗਾ?
ਜੀ।
ਇਹ ਵੀ ਇੱਕ ਪੋਸਿਬਿਲਿਟੀ ਦੇ ਵਿੱਚ ਅਕਾਲੀ ਦਲ ਚੱਲ ਰਿਹਾ ਕਿ ਭਾਈ ਇਹ ਤਾਂ ਸਾਡਾ ਵੋਟ ਸੀਗਾ, ਸਾਡਾ ਜਿਹੜਾ ਕਾਡਰ ਵੋਟ ਸੀ, ਜਿਹੜਾ ਫਿਕਸਡ ਪਰਸੈਂਟੇਜ ਵੋਟ ਸੀ, ਉਹ ਪੰਥਕ ਵੋਟ ਸੀ, ਤੇ ਉਹ ਵੋਟ ਖਿੱਚ ਕੇ ਕਿਤੇ ਭਾਈ ਅੰਮ੍ਰਿਤਪਾਲ ਨੂੰ ਚਲਾ ਗਿਆ ਤੇ ਅਸੀਂ ਤਾਂ ਹੋਰ ਥੱਲੇ ਆ ਜਾਂਗੇ ਜਿੱਥੇ ਬੈਠੇ ਆ, ਤੇ ਅਸੀਂ ਕਿਹੜੇ ਹਾਲਾਤਾਂ 'ਚ ਇਲੈਕਸ਼ਨ ਲੜਾਂਗੇ।
ਬਿਲਕੁਲ। ਜੀ।
ਸ਼ਾਇਦ ਇਹ ਵੀ ਇੱਕ ਸਟ੍ਰੈਟਜੀ ਦਾ ਪਾਰਟ ਹੋ ਸਕਦਾ, ਪਰ ਮੈਨੂੰ ਲੱਗਦਾ ਕਿ ਉਹ ਬੈਕਫਾਇਰ ਕੀਤਾ। ਉਹ as of now social media ਦੇ ਰੁਝਾਨਾਂ 'ਚ ਜਿਵੇਂ ਤੁਸੀਂ ਜਾਣਦੇ ਹੋ, ਜਿਹਦਾ ਕੋਈ ਮੈਂ ਨਹੀਂ ਸਮਝਦਾ ਕਿ ਉਹਦਾ ਇਹ ਅਸਰ ਹੈ ਵੀ ਉਹ ਚੋਣ ਜਿੱਤ ਤੇ ਹਾਰ ਡਿਸਾਈਡ ਕਰਦਾ, ਪਰ ਉਹ ਬਿਆਨ ਜਿਹੜਾ ਉਹ ਬਹੁਤ ਨੈਗੇਟਿਵ, ਜਿਵੇਂ ਬਿਆਨਬਾਜ਼ੀ ਹੋਈ, ਜਿਵੇਂ ਵਿਰਸਾ ਸਿੰਘ ਵਲਟੋਹਾ ਹੁਣੇ ਬੋਲੇ।
ਜੀ। ਬਿਲਕੁਲ।
ਦੂਜੀ ਇਹ ਸੀ ਕਿ ਚਰਚਾਵਾਂ ਇਹ ਰਹੀਆਂ ਕਿ ਬਿਕਰਮ ਮਜੀਠੀਆ ਇਸ ਸੀਟ ਤੋਂ ਚੋਣ ਲੜਨਗੇ ਔਰ ਬਹੁਤ ਲੇਟ ਖਡੂਰ ਸਾਹਿਬ ਦੀ ਸੀਟ ਜਿਹੜੀ ਹੈ ਉਹ ਅਨਾਉਂਸ ਹੁੰਦੀ ਹੈ।
ਬਿਲਕੁਲ। ਜੀ।
ਇੱਥੋਂ ਅਕਾਲੀ ਦਲ ਦੇ ਕੌਨਫੀਡੈਂਸ ਨੂੰ ਵੀ ਢਾਹ ਲੱਗਿਆ ਤੇ ਲੋਕਾਂ ਦੇ ਵਿੱਚ ਇਹ ਵੀ ਇੱਕ ਮਸਲਾ ਗਿਆ ਕਿ ਕੀ ਅਕਾਲੀ ਦਲ ਕੌਨਫੀਡੈਂਟ ਇਨਫ ਨਹੀਂ ਹੈਗਾ ਕਿ ਉਹ ਆਪਦੇ ਸਟਾਲਵਰਟਸ, ਹਾਲਾਂਕਿ ਵਿਰਸਾ ਵਲਟੋਹਾ ਅਕਾਲੀ ਦਲ ਦੇ ਵੱਡੇ ਲੀਡਰ ਨੇ, ਛੋਟੇ ਨਹੀਂ ਹੈ, ਮੈਂ ਛੋਟਾ ਨਹੀਂ ਆਖਦਾ, ਔਰ ਉਹ ਤਾਂ ਬਿਕਰਮ ਮਜੀਠੀਆ ਤੋਂ ਸੀਨੀਅਰ ਨੇ, ਪਰ ਬਿਕਰਮ ਮਜੀਠੀਆ ਦਾ ਨਾਂ ਆਉਣਾ ਇਸ ਚੋਣ ਦੇ ਵਿੱਚ ਇਹ ਬੜਾ ਵੱਡਾ ਕੁਐਸਚਨ ਮਾਰਕ ਸੀ ਕਿ ਕੀ ਅਕਾਲੀ ਦਲ ਆਪਦੇ ਆਪ ਤੇ ਕੌਨਫੀਡੈਂਟ ਨਹੀਂ ਹੈ।
ਵੱਡੇ ਲੀਡਰ, ਬਿਲਕੁਲ। ਬਿਲਕੁਲ।
ਸੁਖਬੀਰ ਬਾਦਲ ਦਾ ਫਿਰੋਜ਼ਪੁਰੋਂ ਨਾਂ ਲੜਨਾ ਤੇ ਇਹ ਕਹਿਣਾ ਕਿ ਅਸੀਂ ਹੁਣ ਪਰਿਵਾਰ ਚੋਂ ਇੱਕ ਸੀਟ ਲੜਾਂਗੇ, ਉਹ ਇਸ ਡਰ ਦੇ ਵਿੱਚ ਹੀ ਭੈਭੀਤ ਹੋ ਗਏ ਕਿ ਹੁਣ ਸਾਡੇ ਤੇ ਇਹ ਦੋਸ਼ ਨੇ ਕਿ ਤਾਂ ਆਪਦੇ ਪਰਿਵਾਰ ਨੂੰ ਟਿਕਟਾਂ ਦੇ ਦਿੰਦੇ ਆ। ਉਹਨੂੰ ਕਰੈਕਟ ਕਰਨ ਦੇ ਮੈਜਰ ਦੇ ਵਿੱਚ ਇਹੀ ਕਰੈਕਸ਼ਨ ਹੋਈ ਨਾ ਕਿ ਢੀਂਡਸਿਆਂ ਨੇ ਜਾਂ ਜਦੋਂ ਬ੍ਰਹਮਪੁਰਾ ਸਾਹਿਬ ਸੀਗੇ ਉਹਨਾਂ ਨੇ, ਜਾਂ ਸੇਖਵਾਂ ਸਾਹਿਬ ਸੀਗੇ ਉਹਨਾਂ ਨੇ, ਅਜਨਾਲਾ ਪਰਿਵਾਰ ਨੇ ਟਿੱਕਾ ਛੱਡ ਗਿਆ।
ਜੀ।
ਤੁਸੀਂ ਦੇਖੋ ਇੱਥੋਂ ਪਟਿਆਲੇ ਚੋਂ ਕੋਹਲੀ ਪਰਿਵਾਰ ਛੱਡ ਕੇ ਆਮ ਆਦਮੀ ਪਾਰਟੀ 'ਚ ਗਿਆ।
ਜੀ।
ਫਿਰ ਹਰਪਾਲ ਜੁਨੇਜਾ ਤੁਸੀਂ ਦੇਖੋ ਜਿਹੜੇ ਉਮੀਦਵਾਰ ਸੀ ਪਟਿਆਲੇ ਦੇ, ਉਹ ਚਲੇ ਗਏ। ਪੰਜਾਬ ਦੇ ਹੋਰ ਹਿੱਸਿਆਂ 'ਚੋਂ ਤਕਰੀਬਨ ਲੋਕ ਛੱਡ ਛੱਡ ਕੇ ਜਿਹੜੇ ਗਏ, ਉਹਨਾਂ ਨੇ ਕਿਹਾ ਕਿ ਇਹ ਤਾਂ ਇੱਕ ਪਰਿਵਾਰ ਦੀ ਪਾਰਟੀ ਰਹਿ ਗਈ ਜੀ, ਸੁਖਬੀਰ ਬਾਦਲ ਤੱਕ ਸੀਮਤ ਹੈ, ਉਹ ਪਰਿਵਾਰਵਾਦ ਹੈ।
ਉਸ ਕਰੈਕਸ਼ਨ ਦੇ ਚੱਕਰ ਦੇ ਵਿੱਚ ਪਾਰਟੀ, ਮਤਲਬ ਕਹਿੰਦੇ ਨਾ ਕਿ ਮਾੜਾ ਤਾਂ ਨਹੀਂ, ਔਖਾ ਸਮਾਂ ਹੈ ਵੀ ਤੁਸੀਂ ਜੋ ਕਰ ਰਹੇ ਹੋ ਤੁਹਾਨੂੰ ਉਹ ਠੀਕ ਨਹੀਂ ਬੈਠ ਰਿਹਾ।
ਜੀ।
ਪਰ ਮੈਂ ਇਹ ਵੀ ਮਹਿਸੂਸ ਕਰਦਾ ਕਿ ਇਹ ਚੋਣ ਅਕਾਲੀ ਦਲ ਲਈ ਸੈਮੀਫਾਈਨਲ ਹੈ ਸਤਾਈ ਵਾਸਤੇ ਰਿਵਾਈਵਲ ਦਾ, ਹੋ ਸਕਦਾ ਹੈ ਰਿਵਾਈਵਲ। ਕਾਡਰ ਵੋਟ ਵੱਲ ਧਿਆਨ ਕਰਨਾ ਚਾਹੀਦਾ, ਅਕਾਲੀ ਦਲ ਆਪਦਾ ਵੋਟ ਬੈਂਕ ਵਾਪਸ ਲੈ ਕੇ ਆਵੇ। ਲੋਕਾਂ ਦੇ ਵਿੱਚ ਇਸ ਸਰਕਾਰ ਪ੍ਰਤੀ ਮਿਕਸਡ ਇਮੋਸ਼ਨ ਹੈ।
ਜੀ, ਕਿਉਂਕਿ ਹਾਲੇ ਤੱਕ ਬਠਿੰਡੇ ਦੀ ਸੀਟ ਵੀ ਉਹਨਾਂ ਨੇ ਫਾਈਨਲ ਨਹੀਂ ਕੀਤੀ ਹੈ।
ਤੁਸੀਂ ਮੈਂ ਨਹੀਂ, ਤੁਸੀਂ ਦੇਖੋ, ਆਪਾਂ ਬਠਿੰਡਾ ਫਾਈਨਲ ਹੈ, ਹਰਸਿਮਰਤ ਬਾਦਲ ਅਨਾਉਂਸ ਕਰਤੀ ਉਹਨਾਂ ਨੇ।
ਜੀ।
ਤੁਸੀਂ ਇਹ ਦੇਖੋ ਨਾ ਕਿ ਖਡੂਰ ਸਾਹਿਬ ਹਲਕੇ ਦੇ ਵਿੱਚ ਜੇ ਪੰਥਕ ਵੋਟਰ ਹੈਗਾ ਤੇ ਉਹ ਆਮ ਆਦਮੀ ਪਾਰਟੀ ਵੱਲ ਜੇ ਖੁਸ਼ ਨਹੀਂ ਹੈ ਤਾਂ ਉਹਦੇ ਕੋਲ ਨੈਕਸਟ ਆਪਸ਼ਨ ਅਕਾਲੀ ਦਲ ਹੀ ਸੀਗਾ।
ਬਿਲਕੁਲ।
ਇਸ ਕਰਕੇ ਹੀ ਅਕਾਲੀ ਦਲ ਨੇ ਉਮੀਦਵਾਰ ਲਾਇਆ। ਪਰ ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣ ਲੜਨ ਦੀ ਜਿਹੜੀ ਸਟ੍ਰੈਟਜੀ ਹੈ ਜਾਂ ਉਹ ਆ ਗਏ ਤਾਂ ਅਕਾਲੀ ਦਲ ਨੂੰ ਰਾਦਰ ਦੈਨ ਕਿ ਉਹ ਆਮ ਆਦਮੀ ਪਾਰਟੀ ਤੇ ਟਾਰਗੇਟ ਕਰਦੇ, ਉਹ ਬੀਜੇਪੀ ਨੂੰ ਟਾਰਗੇਟ ਕਰਦੇ, ਉਹ ਟਾਰਗੇਟ ਕਰਦੇ ਕਾਂਗਰਸ ਨੂੰ, ਕੁਲਬੀਰ ਜੀਰਾ ਉੱਥੋਂ ਆਏ ਨੇ, ਉਹ ਸਵਾਲ ਸਿੱਧੇ ਕਰਨ ਲੱਗੇ ਭਾਈ ਅੰਮ੍ਰਿਤਪਾਲ ਹੋਣਾਂ ਤੇ।
ਜੀ।
ਪਰ ਮੈਂ ਇਹ ਮਹਿਸੂਸ ਕਰਦਾ ਜਗਪ੍ਰੀਤ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਤ ਹਾਰ ਦਾ ਤਾਂ ਹਾਲੇ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਕਿ ਕੋਈ ਵੇਵ ਇਸ ਤਰ੍ਹਾਂ ਦੀ ਨਹੀਂ ਹੈ, ਪੂਰੇ ਪੰਜਾਬ 'ਚ ਹੀ ਨਹੀਂ ਹੈ, ਕਿਸੇ ਵੀ ਸੀਟ ਦੇ ਉੱਤੇ ਕੋਈ ਵੀ ਐਸੀ ਵੇਵ ਨਹੀਂ ਹੈ ਕਿ ਇੱਕ ਪਾਰਟਿਕੂਲਰ ਕੈਂਡੀਡੇਟ ਜਾਂ ਇੱਕ ਪਾਰਟਿਕੂਲਰ ਪਾਰਟੀ ਦੀ ਜਿਹੜੀ ਵੇਵ ਨਜ਼ਰ ਆਉਂਦੀ ਹੋਵੇ।
ਜੀ। ਬਿਲਕੁਲ।
ਔਰ ਜੇ ਆਮ ਆਦਮੀ ਪਾਰਟੀ ਨੂੰ ਬਿਜਲੀ ਦੇ ਬਿੱਲਾਂ ਦਾ ਜਾਂ ਹੋਰ ਚੀਜ਼ਾਂ ਦਾ ਜਾਂ ਟੇਲਾਂ ਤੱਕ ਪਾਣੀ ਪਹੁੰਚਣ ਦਾ ਫਾਇਦਾ ਮਿਲੂਗਾ ਤਾਂ ਉਨੀ ਐਂਟੀ ਇਨਕੰਬੈਂਸੀ ਫੈਕਟਰ ਵੀ ਦੋ ਸਾਲਾਂ 'ਚ ਜਿੰਨਾ ਵੱਡਾ ਆਮ ਆਦਮੀ ਪਾਰਟੀ ਦਾ, ਦੋ ਸਾਲਾਂ 'ਚ ਇੰਨਾ ਕਿਸੇ ਪਾਰਟੀ ਦਾ ਹੋਇਆ ਹੀ ਨਹੀਂ।
ਜੀ।
ਇੰਨਾ ਵਿਰੋਧ ਜਿਹੜਾ ਹੋ ਰਿਹਾ, ਇਹ ਇੰਨਾ ਵਿਰੋਧ ਕਿਸੇ ਪਾਰਟੀ ਦਾ ਦੋ ਸਾਲਾਂ 'ਚ ਹੋਇਆ ਹੀ ਨਹੀਂ। ਦੋਨੋਂ ਫੈਕਟਰਸ ਨੇ, ਪਰ ਇਹ ਬਹੁਤ ਬੋਲਡ ਤੇ ਗਟਸੀ ਡਿਸੀਜਨ ਹੈ। ਜਿੱਤ ਹਾਰ ਮਾਇਨੇ ਨਹੀਂ ਰੱਖਦੀ। ਮੈਨੂੰ ਲੱਗਦਾ ਕਿ ਭਾਈ ਅੰਮ੍ਰਿਤਪਾਲ ਜਿੱਤੇ ਉਹ ਹਾਰੇ, ਮਾਇਨੇ ਰੱਖੂਗਾ ਕਿ ਇੱਥੋਂ ਇਹ ਕਲੈਰਿਟੀ ਮਿਲੂਗੀ ਕਿ ਜਿਹੜਾ ਪੰਥਕ ਫੈਕਟਰ ਦੀ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਅੰਡਰ ਕਰੰਟ ਹੈ ਪੰਜਾਬ ਦੀ ਨੌਜਵਾਨੀ ਦੇ ਵਿੱਚ, ਉਹ ਸਮਝ ਆਊਗਾ ਕਿ ਉਹ ਹੈਗਾ ਕਿ ਨਹੀਂ ਹੈਗਾ।
ਜੀ। ਇਹ ਨਹੀਂ ਹੈ।